ਪਹਿਲਗਾਮ ਦੀ ਘਟਨਾ ਨੂੰ ਵਾਪਰਨ ਤੋਂ ਬਾਅਦ ਪਠਾਨਕੋਟ ਦੀ ਜਿਹੜੀ ਸੰਸਥਾ ਦੇ ਜਿਹੜੇ ਪ੍ਰਧਾਨ ਆ, ਉਹਨਾਂ ਦੇ ਵੀ ਜਿਹੜੇ ਬਿਆਨ ਸਾਹਮਣੇ ਆਏ ਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਗੇ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਕਿ ਪਾਕਿਸਤਾਨ ਦੀ ਜਿਹੜੀ ਨਾਕਾਮ ਹਰਕਤਾਂ ਦੀ ਜਿਹੜੀ ਆਵਾਜ਼ ਨਹੀਂ ਆਇਆ ਕਰਦੀ, ਪਰ ਪਾਕਿਸਤਾਨ ਨੂੰ ਇੱਕ ਵਾਰੀ ਮੂੰਹ ਤੋੜ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਜਿਹੜੇ ਪਹਿਲਗਾਮ ਦੇ ਉੱਪਰ ਹਮਲਾ ਹੋਣ ਦੇ ਉੱਪਰ ਗੱਲਬਾਤ ਕਰਦੇ ਆ ਉਹਦੇ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਮੇਰਾ ਨਾਮ ਨਿੰਦੀ ਮੰਗਿਆਲ ਹੈ ਜੀ, All India Counter Terrorism Front Punjab ਦਾ ਪ੍ਰਦੇਸ਼ ਅਧਿਅਕਸ਼ ਹਾਂ। ਪਿਛਲੇ ਦਿਨੀ ਜਿਹੜਾ ਸਾਡੇ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਉਹ ਮਨੁੱਖਤਾ ਦੇ ਉੱਪਰ ਸਭ ਤੋਂ ਵੱਡਾ ਜਿਹੜਾ ਕਰੂਰਤਾ ਹੈ ਜਿਹੜੀ ਆ, ਉਹਨਾਂ ਜਿਹੜਾ ਪਾਕਿਸਤਾਨ ਤੋਂ ਆਏ ਜਿਹੜਾ ਸਪਾਂਸਰ ਟੈਰਰਿਸਟ, ਉਹਨਾਂ ਨੇ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ, ਜਿਹੜੀ ਇੱਕ ਮਾਨਵਤਾ ਤੇ ਸਭ ਤੋਂ ਵੱਡਾ ਹਮਲਾ ਹੈ। ਵੇਖੋ ਜੀ, ਮੇਰੇ ਜਿਹੜਾ ਬਦਲਾ ਨਾ, ਬਦਲੇ ਦੀ ਪਰਿਭਾਸ਼ਾ ਜਿਹੜੀ ਬੜੀ ਹੋਰ ਤਰ੍ਹਾਂ ਦੀ ਆ। ਉਹਦੇ ਵਿੱਚ ਜੇ ਆਪਾਂ ਬਦਲਾ ਲਈਏ ਤਾਂ ਫਿਰ ਉਹਦੇ ਵਿੱਚ ਪਾਕਿਸਤਾਨ 'ਚ ਵੀ ਕੋਈ ਚੰਗੇ ਬੰਦੇ ਹੋ ਸਕਦੇ ਆ ਤੇ ਇੱਧਰ ਵੀ ਚੰਗੇ ਬੰਦੇ ਹੋ ਸਕਦੇ। ਉਹਨਾਂ ਪਾਸਿਆਂ ਦੇ ਮੁਲਕਾਂ ਦੇ ਵਿੱਚ ਆਮ ਲੋਕਾਂ ਦੀ ਕੋਈ ਲੜਾਈ ਨਹੀਂ ਹੈ, ਲੜਾਈ ਹੈ ਮਜ਼ਹਬਾਂ ਦੀ। ਜਿਹੜਾ ਨਾਸਤਿਕ ਬੰਦਾ, ਜਿਹੜਾ ਰੱਬ ਨੂੰ ਨਹੀਂ ਪੂਜਦਾ, ਉਹਦੀ ਕਿਸੇ ਨਾਲ ਲੜਾਈ, ਉਹ ਖਾਂਦਾ ਪੀਂਦਾ ਤੇ ਨਜ਼ਾਰੇ ਲੈਂਦਾ। ਇੱਥੇ ਜਦੋਂ ਇਨਸਾਨ ਦੇ ਦਿਮਾਗ ਦੇ ਵਿੱਚ ਮਜ਼ਹਬ ਪ੍ਰਸਤੀ ਵੜ ਜੇ, ਕਰੂਰਤਾ ਵੜ ਜੇ, ਮਜ਼ਹਬ ਜਿਹੜੀਆਂ ਧਰਮ ਦੀਆਂ ਜਿਹੜੀਆਂ ਕੰਧਾਂ ਜਿਹੜੀਆਂ ਉੱਚੀਆਂ ਹੋ ਜਾਣ, ਤੇ ਉਦੋਂ ਮਾਨਵਤਾ ਦਾ ਨੁਕਸਾਨ ਹੁੰਦਾ। ਇਹ ਨੁਕਸਾਨ ਜਿਹੜਾ ਮਜ਼ਹਬ ਕਰਕੇ ਹੋਇਆ। ਉਹਨਾਂ ਦੇ ਅੰਦਰ ਜਿਹੜਾ ਇਦਾਂ ਦਾ ਆਈਡੀਓਲੋਜੀ ਪਾਈ ਜਾਂਦੀ ਆ ਵੀ ਜਿਹੜਾ ਹਿੰਦੂਆਂ ਨੂੰ ਮਾਰ ਦਿਓ, ਉੱਧਰ ਦੇ ਲੋਕਾਂ ਨੂੰ ਮਾਰ ਦਿਓ ਜੀ, ਉਹ ਕਾਫਰ ਹੈਗੇ ਆ। ਕਈ ਤਰ੍ਹਾਂ ਦੇ ਉਹਨਾਂ ਨੂੰ ਜਿਹੜਾ ਟ੍ਰੇਨਿੰਗ ਦੇ ਵਿੱਚ ਜਿਹੜਾ ਉਹਨਾਂ ਨੂੰ ਟੈਰਰਿਜ਼ਮ ਜਿਹੜਾ ਉਹਨਾਂ ਨੂੰ ਦੱਸਿਆ ਜਾਂਦਾ, ਉਹਨਾਂ ਦੇ ਦਿਮਾਗ ਦੇ ਵਿੱਚ ਇਦਾਂ ਭਰ ਦਿੱਤਾ ਜਾਂਦਾ ਆ ਵੀ ਉਹ ਆਣ ਕੇ ਜੋ ਉਹਨਾਂ ਨੂੰ ਸਿਖਾਇਆ ਜਾਂਦਾ, ਇੱਥੇ ਆ ਕੇ ਉਹ ਬਦਲੇ ਦੀ ਭਾਵਨਾ ਨਾਲ ਉਹ ਇੱਥੇ ਕਾਰਾ ਕਰਦੇ ਆ। ਵੇਖੋ ਜੀ, ਉਹਨਾਂ ਦੇ ਪਰਿਵਾਰਾਂ ਦੇ ਜਿਨ੍ਹਾਂ ਦਾ ਨੁਕਸਾਨ ਤੇ ਉਹਨਾਂ ਦੀ ਭਰਪਾਈ ਤੇ ਕੋਈ ਵੀ ਨਹੀਂ ਕਰ ਸਕਦਾ, ਚਾਹੇ ਸਰਕਾਰਾਂ ਆ, ਉਹ ਵੀ ਨਹੀਂ ਕਰ ਸਕਦੀਆਂ। ਉਹਨਾਂ ਨੂੰ ਸਿਰਫ ਸੰਵੇਦਨਾ ਜ਼ਾਹਰ ਕੀਤੀ ਜਾ ਸਕਦੀ ਹੈ, ਉਹਨਾਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨਾਲ ਖੜੋਤਾ ਜਾ ਸਕਦਾ, ਉਹਨਾਂ ਦਾ ਦੁੱਖ ਵੰਡਾਇਆ ਨਹੀਂ ਜਾ ਸਕਦਾ, ਸਿਰਫ ਹੌਸਲਾ ਦਿੱਤਾ ਜਾ ਸਕਦਾ। ਤੇ ਸਾਰੇ ਸਾਡੇ ਦੇਸ਼ ਵਾਸੀ ਜਿਹੜੇ ਉਹਨਾਂ ਪਰਿਵਾਰਾਂ ਦੇ ਨਾਲ ਖੜੇ ਆ, ਔਰ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੇ ਆ, ਉਹਨਾਂ ਦੇ ਦੁੱਖ ਦੇ ਨਾਲ ਸਾਰੇ ਪਰਿਵਾਰ ਜਿਹੜੇ ਖੜੇ ਆ। ਤੇ ਅਸੀਂ ਇਹੋ ਹੀ ਕਹਿਣਾ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਕਰਨਾ ਚਾਹੀਦਾ ਤੇ ਜਿਹੜੇ ਉਹਨਾਂ ਦੇ ਕੰਮ ਰਹਿ ਗਏ ਦੇ ਆ, ਉਹ ਉਹਨਾਂ ਨੂੰ ਪੂਰੇ ਕਰਨੇ ਚਾਹੀਦੇ ਆ। ਔਰ ਦੇਸ਼ ਭਗਤੀ ਦੇ ਨਾਲ ਸਾਨੂੰ ਜਿਹੜਾ ਆਪਣੇ ਦੇਸ਼ ਦੇ ਨਾਲ ਖੜਨਾ ਚਾਹੀਦਾ, ਦੇਸ਼ ਦੀ ਇਕੱਠਤਾ ਨਾਲ ਲਈ ਖੜਨਾ ਚਾਹੀਦਾ, ਦੇਸ਼ ਦੀ ਜਿਹੜੀ ਆ ਤਰੱਕੀ ਦੇ ਨਾਲ ਖੜਨਾ ਚਾਹੀਦਾ। ਜੋ ਸਾਡੇ ਦੇਸ਼ ਦੇ ਵੱਲ ਬੁਰੀ ਨਜ਼ਰ ਨਾਲ ਦੇਖੇ ਤੇ ਫਿਰ ਭਾਰਤ ਦੇ ਲੋਕ ਆ ਅਸੀਂ, ਉਹਦਾ ਜਿਹੜਾ ਬਦਲਾ ਲੈਣਾ ਜਾਣਦੇ ਆ। ਜੀ ਤਿੰਨ ਵਾਰੀ ਤੇ ਅੱਗੇ ਸਾਡੇ ਕੋਲੋਂ ਖਾ ਕੇ ਮੂੰਹ ਦੀਆਂ, ਤੇ ਉਹ ਜਿਹੜਾ 71 ਦੀ ਲੜਾਈ ਲਾ ਲਓ, 65 ਦੀ ਲੜਾਈ ਲਾ ਲਓ ਤੇ ਕਾਰਗਿਲ ਦੀ ਲੜਾਈ ਦੇ ਵਿੱਚ ਬਥੇਰਾ ਨੂੰ ਕੁੱਟ ਖਾਧੀ ਆ। ਪਰ ਕਈ ਬੰਦੇ ਜਿਹੜੇ ਚਵਲ ਹੁੰਦੇ ਆ, ਚਵਲ ਦਿਮਾਗ ਦੇ ਕਿਸਮ ਦੇ ਹੁੰਦੇ ਆ, ਵੀ ਉਹ ਜੁੱਤੀਆਂ ਖਾਈ ਜਾਂਦੇ ਆ, ਫੇਰ ਅੱਗੇ ਅੱਗੇ ਹੋਈ ਜਾਂਦੇ ਆ, ਫੇਰ ਗਾਲਾਂ ਕੱਢੀ ਜਾਂਦੇ ਆ। ਉਹਨਾਂ ਦੇ ਵੀ ਹਾਲ ਇਹ ਲੋਕਾਂ ਦਾ ਆ ਵੀ ਉਹਨਾਂ ਕੁੱਟ ਖਾਈ ਜਾਣੀ ਆ, ਉਹਨਾਂ ਦੇ ਆਣ ਕੇ ਬੰਦੇ ਜੇ ਸਾਡੇ ਮਾਰਦੇ ਤੇ ਉਹਨਾਂ ਦੇ ਵੀ ਸਾਡੀ ਆਰਮੀ ਜਿਹੜੀ ਆ ਪੂਰੇ ਕਾਊਂਟਰ ਕਰਦੀ ਆ ਤੇ ਲਿਹਾਜ਼ ਸਾਡੀ ਆਰਮੀ ਵੀ ਨਹੀਂ ਕਰਦੀ, ਪਰ ਉਹ ਉਹਨਾਂ ਦੀ ਪਤਾ ਨਹੀਂ ਕਿੱਦਾਂ ਦੀ ਬਿਰਤੀ ਆ, ਉਹ ਚੀਜ਼ ਤੋਂ ਮੁੜਦੇ ਹੀ ਨਹੀਂ ਆ। ਜਿਹੜਾ ਜਿੰਨਾ ਜ਼ੋਰ ਉਹ ਇੱਕ ਦੂਜੇ ਨੂੰ ਬਰਬਾਦ ਕਰਨ ਦੇ ਲਈ ਲਾ ਰਹੇ ਆ, ਇੰਨਾ ਜ਼ੋਰ ਜੇ ਉਹ ਆਪਣੀ ਦੇਸ਼ ਦੀ ਜਿਹੜੀ ਆ ਤਰੱਕੀ ਲਈ ਲਾਉਂਦੇ, ਦੇਸ਼ ਦੇ ਲੋਕਾਂ ਲਈ ਕੰਮ ਕਰਦੇ ਆ, ਉੱਥੇ ਤੇ ਅੱਗ ਬੁਝਣ ਡਈ ਆ, ਨਾ ਕੋਈ ਉੱਥੇ ਸੜਕਾਂ ਨਾ, ਨਾ ਲੋਕਾਂ ਦਾ ਬਹੁਤ ਬੁਰਾ ਹਾਲ ਆ। ਜਿਹੜੀ ਖਾਣ ਦੀਆਂ ਵਸਤਾਂ ਇੰਨੀਆਂ ਮਹਿੰਗੀਆਂ ਨਾ, ਬੁਰਾ ਹਾਲ ਹੋਇਆ ਪਿਆ, ਲੋਕੀ ਤਰਾਹ ਤਰਾਹ ਲੋਕ ਕਰਨ ਡਏ ਆ। ਤੇ ਆਪਣੇ ਉਹਨਾਂ ਦੇਸ਼ ਦਾ ਵੱਲ ਸੋਚਣਾ ਚਾਹੀਦਾ ਆ। ਤੇ ਜੇ ਜਿਹੜੀ ਆ ਸੋਚੋਗੇ ਤੁਸੀਂ ਜੰਗ ਲਾਣੀ ਆ, ਜੰਗ ਦੇ ਵਿੱਚ ਤੇ ਫਿਰ ਅੱਗ ਹੀ ਬਲਣੀ ਆ, ਦੋਨਾਂ ਪਾਸੇ ਅੱਗ ਬਲਣੀ ਆ, ਕਿਤੇ ਘੱਟ ਬਲੇਗੀ, ਕਿਤੇ ਵੱਧ ਬਲੇਗੀ, ਤਬਾਹੀ ਹੋਣੀ ਆ। ਤਬਾਹੀ ਦੇ ਨਾਲ ਵੇਖੀ, ਲੋਕੀ ਠੀਕ ਆ, ਲੋਕਾਂ ਦੇ ਸੀਨੇ ਦੇ ਵਿੱਚ ਜਿਹੜੇ ਆ ਹੋਇਆ, ਜ਼ਖਮ ਹੋਏ ਆ, ਉਹਨਾਂ ਦੇ ਜਿਹੜੇ ਆ ਬਲੂੰਦਰੇ ਗਏ ਆ, ਜਿਹੜੇ ਉਹਨਾਂ ਦੇ ਕਿਸੇ ਦਾ ਪਰਿਵਾਰ ਗਿਆ, ਕਿਸੇ ਦਾ ਰਿਸ਼ਤੇਦਾਰ ਗਿਆ, ਉਹ ਬਿਲਕੁਲ ਠੀਕ ਹੈ।
ਤੁਸੀਂ ਕਿਵੇਂ ਵੇਖਦੇ ਹੋ ਚੀਜ਼ਾਂ?
ਪਰ ਡਿਪਲੋਮੈਸੀ ਤੌਰ ਤੇ ਜਿਹੜਾ ਸਰਕਾਰਾਂ ਨੂੰ ਬੜਾ ਕੁਝ ਦੇਖਣਾ ਪੈਂਦਾ ਆ, ਸਰਕਾਰ ਨੂੰ ਆਪਣੇ ਦੇਸ਼ ਦੀ ਕਈ ਚੀਜ਼ਾਂ ਦੇਖਣਾ ਪੈਂਦਾ, ਜਿਹੜੇ ਆ ਇੰਟੈਲੀਜੈਂਸ ਤੌਰ ਤੇ ਉਹਨਾਂ ਨੂੰ ਦੇਖਣਾ ਪੈਂਦਾ ਵੀ ਲੜਾਈ ਲੈਣੀ ਆ ਤਾਂ ਕਿਸ ਤਰੀਕੇ ਨਾਲ ਜਿਹੜਾ ਦੁਸ਼ਮਣ ਦੇਸ਼ ਨੂੰ ਬਰਬਾਦ ਕਰਨਾ, ਉਹਨੂੰ ਕਿੱਦਾਂ ਉਹਨੂੰ ਤਬਾਹ ਕਰਨਾ, ਉਹਦੇ ਕਿੱਦਾਂ ਕੁ ਗੋਡੇ ਟਿਕਾਣੇ ਆ। ਇਹ ਸਰਕਾਰਾਂ ਦੇ ਬੜੇ ਉੱਚੇ ਲੈਵਲ ਤੇ ਜਿਹੜਾ ਸੋਚਿਆ ਜਾਂਦਾ ਤੇ ਉਹਦੀਆਂ ਜਿਹੜੀਆਂ ਪਾਲਿਸੀਆਂ ਬਣਾਈਆਂ ਜਾਂਦੀਆਂ, ਉਹਦੇ ਵਿੱਚ ਆਰਮੀ ਇਨਵੋਲਵ ਹੁੰਦੀ ਹੈ, ਸਿਵਲ ਜਿਹੜੇ ਆਫੀਸਰ ਉਹ ਇਨਵੋਲਵ ਹੁੰਦੇ ਆ, ਬਹੁਤ ਸਾਰੇ ਲੋਕ ਇਨਵੋਲਵ ਹੁੰਦੇ ਆ ਜਿਹੜੇ ਬੁੱਧੀਜੀਵੀ ਲੋਕ ਨਾ, ਤੇ ਫਿਰ ਜਿਹੜੀਆਂ ਲੜਾਈਆਂ ਜੰਗਾਂ ਜਿੱਤੀਆਂ ਜਾਂਦੀਆਂ। ਜਲਦਬਾਜ਼ੀ ਦੇ ਵਿੱਚ ਜੋ ਕੋਈ ਫੈਸਲਾ ਲੈਣਾ ਜਿਹੜਾ ਉਹ ਦੇਸ਼ ਲਈ ਘਾਤਕ ਹੋ ਸਕਦਾ। ਬਾਜ਼ ਆ ਜਾ ਪਾਕਿਸਤਾਨਾ, ਧੋਖੇਬਾਜ਼ ਤੇ ਸੁਣ ਬੇਈਮਾਨਾ, ਇੱਦਾਂ ਲਿਖਿਆ ਸੀ, ਜੇ ਨਹੀਂ ਛੱਡਣਾ ਕਸ਼ਮੀਰ, ਜਾਨ ਜਾਂਦੀ ਹੈ ਤੇ ਜਾਵੇ। ਇਹ ਅਸੀਂ ਲਿਖਿਆ, ਉਹਦੀ ਮੈਂ ਕਾਪੀ ਵੀ ਤੁਹਾਨੂੰ ਦੇ ਦੇਣਾ। ਤੇ ਇੱਕ ਮੈਸੇਜ ਆ ਉਹਨਾਂ ਨੂੰ, ਲੋਕਾਂ ਨੂੰ, ਵੀ ਜੇ ਤੁਸੀਂ ਅਮਨ ਸ਼ਾਂਤੀ ਨਾਲ ਰਹੋਗੇ ਤੇ ਅਸੀਂ ਗੁਆਂਢੀ ਮੁਲਕ ਆ, ਤੁਹਾਨੂੰ ਅਸੀਂ ਜੱਫੀਆਂ ਪਾਵਾਂਗੇ। ਜੇ ਸਾਡੇ ਤੇ ਤੁਸੀਂ ਪਿੱਠ ਪਿੱਛੇ ਵਾਰ ਕਰੋਗੇ, ਫਿਰ ਸਾਡੇ ਵੱਲੋਂ ਵੀ ਘੱਟ ਨਹੀਂ ਹੋਣੀ। ਇਸ ਕਰਕੇ ਅਸੀਂ ਕਹਿੰਦੇ ਹਾਂ, ਦੋਨਾਂ ਦੇਸ਼ਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਇਹਦਾ ਹੱਲ, ਜਿਹੜਾ ਅੱਤਵਾਦ ਦਾ ਹੱਲ ਜਿਹੜਾ, ਇਹ ਕਿਸੇ ਵੀ ਦੇਸ਼ ਦੀ ਬਰਬਾਦੀ ਦਾ ਕਾਰਨ ਹੈ। ਇਸ ਕਰਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਸਹੀ ਤਰੀਕੇ ਨਾਲ ਨਜਿੱਠਿਆ ਜਾਵੇ, ਇਹਨਾਂ ਦੇ ਨੱਥ ਪਾਈ ਜਾਵੇ। ਲੋਕਾਂ ਦੇ ਜਿਹੜੇ ਆ ਦਿਲ ਤਪ ਰਹੇ ਨਾ, ਜਿਨ੍ਹਾਂ ਦੇ ਲੋਕ ਮਾਰੇ ਗਏ ਆ, ਜਿਹੜੇ ਸ਼ਹੀਦ ਹੋਏ ਆ ਉਸ ਪੈਲਗਾਮ ਦੇ ਵਿੱਚ, ਉਹਨਾਂ ਨੂੰ ਵੀ ਠੰਡਕ ਜਿਹੜੀ ਪਾਣੀ ਬਹੁਤ ਜ਼ਰੂਰੀ ਹੈ। ਜੈ ਹਿੰਦ, ਜੈ ਭਾਰਤ। ਵੇਖੋ ਜੀ, ਪਾਣੀ ਬੰਦ ਜਿਹੜਾ ਕਰ ਦਿੱਤਾ ਗਿਆ, ਉਹ ਫਿਰ ਤਬਾਹੀ ਤਾਂ ਹੋਈ ਆ। ਜਦੋਂ ਸੋਕਾ ਪੈ ਗਿਆ, ਆਪੇ ਭੁੱਖੇ ਮਰਨਗੇ ਜੀ, ਠੀਕ ਹੈ ਨਾ ਜੀ? ਭੁੱਖੇ ਮਰਨਗੇ ਤੇ ਅੜਾਣਗੇ, ਉਹਨਾਂ ਜਨਤਾ ਉਹਨਾਂ ਦੇ ਖਿਲਾਫ ਹੋਏਗੀ। ਜਨਤਾ ਖਿਲਾਫ ਹੋਏਗੀ ਤੇ ਉਸ ਦੇਸ਼ ਦੇ ਵਿੱਚ ਵਿਦਰੋਹ ਪੈਦਾ ਹੋਏਗਾ। ਜਦੋਂ ਵਿਦਰੋਹ ਪੈਦਾ ਹੋਏਗੇ ਤੇ ਫਿਰ ਆਪਣੇ ਆਪ ਹੀ ਜਿਹੜਾ ਹੋਰ ਤਰੀਕੇ ਨਾਲ ਜਿਹੜਾ ਲੋਕ ਉਹਦਾ ਮੁਕਾਬਲਾ ਕਰਨਗੇ। ਜਿਹੜੀ ਸਰਕਾਰ ਜਿਹੜੀ ਆ ਉੱਥੋਂ ਦੀ ਆ, ਜਿਹੜੀਆਂ ਗਲਤ ਨੀਤੀਆਂ ਤੇ ਤੁਰੀ ਆ, ਸਾਡੇ ਵੱਲ ਜਿਹੜਾ ਟ੍ਰੇਨ ਕਰਕੇ ਜਿਹੜੇ ਟੈਰਰਿਸਟ ਭੇਜ ਰਹੇ ਆ, ਉਹਨੂੰ ਲੋਕ ਆਪ ਹੀ ਨਜਿੱਠਣਗੇ। ਉੱਥੋਂ ਦੇ ਲੋਕ ਜਦੋਂ ਜਦੋਂ ਅੱਕ ਜਾਣਗੇ ਲੋਕ ਵੀ ਅੱਤਵਾਦ ਦਾ ਤਾਂ ਕੋਈ ਹੱਲ ਨਹੀਂ ਆ, ਕਿਸੇ ਦੇਸ਼ ਦੇ ਵਿੱਚ ਚਾਰ ਬੰਦੇ ਭੇਜ ਤੇ ਉੱਥੋਂ ਦੇ ਲੋਕ ਨਿਰਦੋਸ਼ ਮਾਰ ਦਿੱਤੇ, ਉਹ ਕੋਈ ਚੀਜ਼ ਦਾ ਹੱਲ ਨਹੀਂ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਤੇ ਆ ਕੇ ਟੇਬਲ ਟਾਕ ਟੂ ਗੱਲ ਕਰੋ, ਠੀਕ ਹੈ ਜੀ। ਬੜੀ ਬੜੀਆਂ ਜਿਹੜੀਆਂ ਦੇਸ਼ਾਂ ਦੀਆਂ ਲੜਾਈਆਂ ਹੁੰਦੀਆਂ, ਬੜੇ ਬੜੇ ਆ ਜਿਹੜੇ ਫੈਸਲੇ ਜਿਹੜੇ ਆ ਉਹ ਟੇਬਲ ਟਾਕ ਹੁੰਦੇ ਆ, ਉੱਤੇ ਨਜਿੱਠੇ ਜਾ ਸਕਦੇ ਆ। ਜੇ ਤੁਹਾਨੂੰ ਕੋਈ ਤਕਲੀਫ ਹੈ, ਜੇ ਤੁਹਾਡੇ ਅੰਦਰ ਕੋਈ ਦਰਦ ਹੈ, ਠੀਕ ਹੈ ਜੀ, ਤੇ ਫਿਰ ਆਣ ਕੇ ਟੇਬਲ ਟਾਕ ਤੇ ਬੈਠੋ। ਤੇ ਜੇ ਤੁਸੀਂ ਪਹਿਲਾਂ ਦੀ ਤਰ੍ਹਾਂ ਕਰਨਾ ਤੇ ਫਿਰ ਬੰਗਲਾਦੇਸ਼ ਵੀ ਬਣ ਗਿਆ ਸੀ, ਤੀਜਾ ਹੋਰ ਆਜ਼ਾਦ ਕਸ਼ਮੀਰ ਜਿਹੜਾ ਉਹ ਵੀ ਸਾਡੇ ਨਾਲ ਰਲਣ ਨੂੰ ਤਿਆਰ ਬੈਠਾ ਆ। ਉੱਥੋਂ ਦੇ ਲੋਕਾਂ ਨੂੰ ਤੰਗ ਕੀਤਾ ਪਿਆ ਆ। ਉਹ ਵੀ ਕਹਿੰਦੇ ਵੀ ਜੇ ਇੱਕ ਵਾਰੀ ਮੋਦੀ ਸਾਹਿਬ ਇੱਕ ਵਾਰੀ ਦੋ ਚਾਰ ਮਾਰ ਮਜਾਲਾਂ ਤੇ ਆਈਂ ਜਿਹੜੇ ਆ ਭਾਰਤ ਨਾਲ ਰਲਣ ਨੂੰ ਤਿਆਰ ਆ। ਉੱਥੋਂ ਦੀ ਆਰਮੀ ਵਿੱਚੋਂ ਵਿੱਚ ਤੰਗ ਆ, ਉੱਥੋਂ ਦੇ ਲੋਕ ਵੀ ਉੱਥੋਂ ਦੇ ਤੰਗ ਨੇ। ਵੇਖੋ ਜੀ, ਖੂਨ ਜੇ ਉਹ ਬਹਾਣਗੇ ਤੇ ਇੱਧਰ ਕਿਹੜੀਆਂ ਅਸੀਂ ਚੂੜੀਆਂ ਪਾਈਆਂ ਨੇ, ਸਾਡੇ ਕੋਲ ਵੀ ਬੜੀ ਬੜੀਆਂ ਮਜਾਲਾਂ, ਬੜੀ ਬੜੀਆਂ ਤੋਪਾਂ ਨੇ, ਤੇ ਚੱਲੇਗਾ ਕੰਮ, ਕੋਈ ਗੱਲ ਨਹੀਂ। ਫਿਰ ਅੱਗ ਬਲੇਗੀ, ਫਿਰ ਬੁਆਲੇ ਨਿਕਲਣਗੇ। ਜਦੋਂ ਬੁਆਲੇ ਨਿਕਲਣਗੇ ਤੇ ਆਪਣੇ ਆਪ ਭਾਂਬੜ ਜਿੱਧਰ ਜ਼ਿਆਦਾ ਵੱਜੇਗਾ, ਆਪਣੇ ਆਪ ਪਤਾ ਲੱਗ ਜਾਣਾ ਲੋਕਾਂ ਨੂੰ ਕਿੱਧਰ ਭਾਂਬੜ ਵੱਜਣ ਡੇ ਆ। ਠੀਕ ਹੈ ਜੀ, ਇਸ ਕਰਕੇ ਧਮਕੀਆਂ ਨਾਲ, ਗਿੱਦੜ ਭਮਕੀਆਂ ਨਾਲ ਕੁਛ ਨਹੀਂ ਹੁੰਦਾ। ਬਾਕੀ ਇਹ ਵੀ ਗੱਲ ਹੁੰਦਾ ਵੀ ਜਿਹੜਾ ਕੋਈ, ਦੇਖੋ, ਇਹ ਸਾਡੀ ਦੇਸ਼ ਦੀ ਜਨਸੰਖਿਆ 1 ਅਰਬ ਦੇ ਮੈਂ 30 ਕਰੋੜ, 25-30 ਕਰੋੜ ਦੇ ਲਾਗੇ ਆ, ਉਹ 25-30 ਕਰੋੜ ਲਾਗੇ ਆ ਕੇ ਮੁਕਾਬਲਾ ਕਰ ਸਕਦੇ ਆ। ਠੀਕ ਹੈ ਜੀ, ਇੰਨਾ ਤੇ ਸਾਡੀ ਜਨਤਾ ਦੇਸ਼ ਦੀ ਪਿਸ਼ਾਬ ਹੀ ਕਰੇ ਤਾਂ ਉਹਨਾਂ ਰੋੜ੍ਹ ਦਿੰਦੇ ਆ, ਡੈਮ ਸੱਟਣ ਦੀ ਤੇ ਲੋੜ ਹੀ ਕੋਈ ਨਹੀਂ ਆ। ਠੀਕ ਹੈ ਜੀ, ਜੈ ਹਿੰਦ।